ਲਓ ਜੀ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੇ ਦਫ਼ਤਰ ਦੇ ਵਿੱਚੋਂ ਇੱਕ ਅਜਿਹਾ ਦੋਸ਼ ਲੱਗਣ ਦੀ ਖਬਰ ਦੀ ਚਰਚਾ ਆ ਰਹੀ ਹੈ, ਜਿਸ ਨੇ ਆਮ ਆਦਮੀ ਪਾਰਟੀ ਲਈ ਵੱਡੀ ਮੁਸ਼ਕਲ ਖੜ੍ਹੀ ਕਰ ਦਿੱਤੀ ਹੈ। ਇਹ ਦੋਸ਼ ਕਿਸੇ ਹੋਰ ਨੇ ਨਹੀਂ, ਆਮ ਆਦਮੀ ਪਾਰਟੀ ਦੀ ਹੀ ਸਾਂਸਦ, ਰਾਜ ਸਭਾ ਦੀ ਐਮਪੀ ਸਵਾਤੀ ਮਾਲੀਵਾਲ ਨੇ ਲਾਇਆ। ਉਹ ਸਵਾਤੀ ਮਾਲੀਵਾਲ ਜਿਹੜੀ ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਵੀ ਰਹੀ ਹੈ ਤੇ ਉਸਨੇ ਬਹੁਤ ਵੱਡਾ ਦੋਸ਼ ਲਾਇਆ। ਖਬਰ ਆ ਰਹੀ ਹੈ ਕਿ ਉਸਨੇ ਦੋਸ਼ ਲਾਇਆ ਕਿ ਕੇਜਰੀਵਾਲ ਦੇ ਮੁੱਖ ਮੰਤਰੀ ਦੇ ਪੀਏ ਵਿਭਵ ਕੁਮਾਰ ਨੇ ਸਵਾਤੀ ਮਾਲੀਵਾਲ ਨੂੰ ਥੱਪੜ ਤੱਕ ਮਾਰ ਦਿੱਤਾ ਹੈ। ਔਰ ਦਿੱਲੀ ਪੁਲਿਸ ਦੇ ਮੁਤਾਬਕ ਕਿ ਸਵਾਤੀ ਮਾਲੀਵਾਲ ਨੇ ਸਵੇਰੇ 9:30 ਵਜੇ ਖੁਦ ਪੀਸੀਆਰ ਤੇ ਕਾਲ ਕਰਕੇ ਇਹ ਦੱਸਿਆ ਕਿ ਮੇਰੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਮੁੱਖ ਮੰਤਰੀ ਕੇਜਰੀਵਾਲ ਦੇ ਹਾਊਸ ਦੇ ਵਿੱਚ ਕੀਤੀ ਜਾ ਰਹੀ ਹੈ ਔਰ ਇਹ ਕੰਮ ਕੇਜਰੀਵਾਲ ਦੇ ਪੀਏ ਨੇ ਕੀਤਾ ਹੈ। ਤੇ ਦਿੱਲੀ ਪੁਲਿਸ ਦਾ ਦਾਅਵਾ ਹੈ ਕਿ ਉਸ ਤੋਂ ਬਾਅਦ ਸਵਾਤੀ ਮਾਲੀਵਾਲ ਥਾਣੇ ਵੀ ਗਈ ਹੈ, ਉੱਥੇ ਜਾ ਕੇ ਵੀ ਉਸਨੇ ਜ਼ੁਬਾਨੀ ਇਹ ਸ਼ਿਕਾਇਤ ਜਿਹੜੀ ਆ ਉਹ ਦਿੱਤੀ ਹੈ। ਤੇ ਇਸ ਤੋਂ ਬਾਅਦ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਵੱਡਾ ਮੌਕਾ ਮਿਲ ਗਿਆ। ਉਹਨਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਭਾਵੇਂ ਕਿ ਇਖਲਾਕੀ ਤੌਰ ਤੇ ਇਹ ਗੱਲ ਕੇਜਰੀਵਾਲ ਤੇ ਨਹੀਂ ਆਉਂਦੀ, ਕਿਉਂਕਿ ਇਹ ਕੰਮ ਦਾ ਦੋਸ਼ ਜਿਹੜਾ ਉਹ ਕੇਜਰੀਵਾਲ ਦੇ ਪੀਏ ਤੇ ਲੱਗਾ ਹੈ। ਪੀਏ ਹੋਰ ਬੰਦਾ ਤੇ ਕੇਜਰੀਵਾਲ ਹੋਰ ਬੰਦਾ ਹੈ। ਪਰ ਫਿਰ ਵੀ ਇੱਕ ਪਾਰਟੀ ਦੇ ਅੰਦਰ ਅਜਿਹਾ ਕੁਝ ਵਾਪਰਿਆ ਤੇ ਆਮ ਆਦਮੀ ਪਾਰਟੀ ਦੀ ਹੀ ਬੜੀ ਤੇਜ਼ ਤਰਾਰ ਆਗੂ ਜਿਹੜੀ ਸਵਾਤੀ ਮਾਲੀਵਾਲ ਹੈ, ਜਿਹੜੀ ਜਦੋਂ ਪਹਿਲਵਾਨ ਕੁੜੀਆਂ ਧਰਨੇ ਤੇ ਬੈਠੀਆਂ ਸੀ ਦਿੱਲੀ, ਤਾਂ ਉਸ ਵਕਤ ਵੀ ਬਹੁਤ ਵੱਡੀ ਚਰਚਾ 'ਚ ਉਦੋਂ ਸਵਾਤੀ ਮਾਲੀਵਾਲ ਆਈ ਸੀ, ਜਦੋਂ ਉਸ ਨੂੰ ਪਹਿਲਵਾਨ ਕੁੜੀਆਂ ਦੀ ਮਦਦ ਤੇ ਜਾਣ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਤੋਂ ਪਹਿਲਾਂ ਵੀ ਸਵਾਤੀ ਮਾਲੀਵਾਲ ਜਦੋਂ ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੈ, ਤਾਂ ਉਸਨੇ ਔਰਤਾਂ ਨਾਲ ਜਦੋਂ ਤੇ ਜਿੱਥੇ ਵੀ ਕਿਤੇ ਕੋਈ ਵਧੀਕੀ ਹੁੰਦੀ ਰਹੀ ਹੈ, ਸਭ ਤੋਂ ਵੱਧ ਬੇਬਾਕੀ ਨਾਲ ਤੇ ਸਭ ਤੋਂ ਵੱਧ ਦਲੇਰੀ ਨਾਲ ਜਿਹੜੀ ਮਹਿਲਾ ਕਮਿਸ਼ਨ ਦੀ ਕੋਈ ਚੇਅਰਮੈਨ ਜੇ ਬੋਲੀ ਹੈ, ਤਾਂ ਉਹ ਦਿੱਲੀ ਦੀ ਸਵਾਤੀ ਮਾਲੀਵਾਲ ਬੋਲਦੀ ਰਹੀ ਹੈ। ਭਾਵੇਂ ਕਿ ਪੰਜਾਬ ਦੀ ਜਿਹੜੀ ਸਾਬਕਾ ਮਹਿਲਾ ਕਮਿਸ਼ਨ ਦੀ ਚੇਅਰਮੈਨ ਹੈ, ਉਹ ਵੀ ਚਰਚਾ 'ਚ ਰਹੀ ਹੈ, ਪਰ ਸਵਾਤੀ ਮਾਲੀਵਾਲ ਬਹੁਤ ਦਲੇਰ ਚੇਅਰਮੈਨ ਵਜੋਂ ਜਾਣੀ ਜਾਂਦੀ ਰਹੀ ਹੈ। ਤੇ ਹੁਣ ਜਿਹੜਾ ਦੋਸ਼ ਸਵਾਤੀ ਮਾਲੀਵਾਲ ਨੇ ਲਗਾਇਆ, ਉਹ ਕੋਈ ਛੋਟਾ ਨਹੀਂ ਹੈਗਾ। ਆਮ ਆਦਮੀ ਪਾਰਟੀ ਨੂੰ ਜਵਾਬ ਦੇਣਾ ਪੈਣਾ, ਆਮ ਆਦਮੀ ਪਾਰਟੀ ਨੂੰ ਲਾਜ਼ਮੀ ਇਹਦਾ ਭੁਗਤਾਨ ਕਰਨਾ ਪਏਗਾ। ਭਾਵੇਂ ਕਿ ਇਹ ਗੱਲ ਆਖੀ ਜਾ ਰਹੀ ਹੈ ਕਿ ਜੇ ਕੁਝ ਹੋਇਆ ਵੀ ਹੈ ਤਾਂ ਉਹ ਪੀਏ ਨੇ ਕੀਤਾ ਹੋ ਸਕਦਾ ਹੈ, ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਨੇ ਨਹੀਂ। ਪਰ ਫਿਰ ਵੀ ਕੇਜਰੀਵਾਲ ਦੇ ਪੀਏ ਦੁਆਰਾ ਕੇਜਰੀਵਾਲ ਦੇ ਹੀ ਹਾਊਸ ਦੇ ਵਿੱਚ ਇਹ ਜਿਹੜੀ ਗੱਲ ਦੀ ਖਬਰ ਆ ਰਹੀ ਹੈ, ਇਹ ਬਹੁਤ ਵੱਡੀ ਮੰਨੀ ਜਾ ਰਹੀ ਹੈ। ਵਿਰੋਧੀਆਂ ਨੇ ਮੁੱਠੀਆਂ 'ਚ ਥੁੱਕ ਲਿਆ ਹੋਇਆ। ਵਿਰੋਧੀ ਵੱਡੇ ਨਿਸ਼ਾਨੇ ਸਾਧ ਰਹੇ ਨੇ। ਵਿਰੋਧੀ ਕਹਿ ਰਹੇ ਨੇ ਕਿ ਇਹ ਆਮ ਆਦਮੀ ਪਾਰਟੀ ਦਾ ਕਲਚਰ ਦੇਖੋ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀਆਂ ਗੱਲਾਂ ਕਰਦੇ ਨੇ, ਇਹ ਔਰਤ ਦੀ ਸੁਰੱਖਿਆ ਦੀ ਗੱਲ ਕਰਦੇ ਨੇ ਤੇ ਆਪ ਔਰਤ ਦੇ ਨਾਲ ਆਹ ਕੁਛ ਇਹਨਾਂ ਦੇ ਅੰਦਰ ਹੋ ਰਿਹਾ। ਸਵਾਤੀ ਮਾਲੀਵਾਲ ਨੇ ਜੇਕਰ ਇਹ ਸ਼ਿਕਾਇਤ ਦਰਜ ਕਰਾਈ ਹੈ ਤਾਂ ਮੈਂ ਵੀ ਕਹਾਂਗਾ ਕਿ ਇਹ ਵੱਡੀ ਹੈ। ਵੇਖੋ, ਜੇਕਰ ਇਹ ਘਟਨਾ ਇੰਜ ਹੀ ਵਾਪਰੀ ਜਿਵੇਂ ਕਿ ਖਬਰ ਆ ਰਹੀ ਹੈ, ਤਾਂ ਫਿਰ ਇਹ ਬਹੁਤ ਵੱਡੀ ਗੱਲ ਹੈ। ਕਿਸੇ ਇੱਕ ਔਰਤ ਦੇ ਉੱਪਰ ਐਦਾਂ ਜਨਤਕ ਦਫ਼ਤਰ ਦੇ ਵਿੱਚ ਜਾਂ ਜਨਤਕ ਹਾਊਸ ਦੇ ਵਿੱਚ ਹੱਥ ਚੁੱਕਣ ਦੀ ਜੇ ਘਟਨਾ ਵਾਪਰੀ ਹੈ ਤਾਂ ਇਸ ਦੀ ਬਹੁਤ ਵੱਡੀ ਨਿੰਦਾ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਉਹ ਵੀ ਇੱਕ ਮਹਿਲਾ ਕਮਿਸ਼ਨ ਦੀ ਚੇਅਰਮੈਨ ਜਿਹੜੀ ਸਾਬਕਾ ਰਹੀ ਹੈ, ਉਹਦੇ ਉੱਪਰ ਜੇ ਇੰਜ ਹੋ ਸਕਦਾ ਹੈ ਤਾਂ ਫਿਰ ਅਸੀਂ ਆਮ ਔਰਤਾਂ ਜਿਹੜੀਆਂ ਆਮ ਘਰਾਂ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਦੀ ਹਾਲਾਤ ਤੋਂ ਵਾਕਿਫ ਹੋ ਸਕਦੇ ਹਾਂ। ਸਵਾਤੀ ਮਾਲੀਵਾਲ ਨੇ ਇਹ ਜਦੋਂ ਸ਼ਿਕਾਇਤ ਦਰਜ ਕਰਾਈ ਹੈ ਤਾਂ ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰਨਾ ਚਾਹੁੰਦੀ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਇੱਕ ਪ੍ਰੋਟੋਕੋਲ ਹੈ ਕਿ ਪੁਲਿਸ ਦਿੱਲੀ ਦੇ ਮੁੱਖ ਮੰਤਰੀ ਦੇ ਇਸ ਤਰ੍ਹਾਂ ਜਿਹੜਾ ਸੀਐਮ ਹਾਊਸ ਹੈ ਉਹਦੇ 'ਚ ਦਾਖਲ ਨਹੀਂ ਹੋ ਸਕਦੀ। ਉਸ ਨੂੰ ਕਈ ਤਰ੍ਹਾਂ ਦੀ ਇਜਾਜ਼ਤ ਤੇ ਪਰਮਿਸ਼ਨ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਵਿਭਵ ਕੁਮਾਰ ਦੀ ਅਜੇ ਤੱਕ ਕੋਈ ਕਾਰਵਾਈ ਜਾਂ ਗ੍ਰਿਫਤਾਰੀ ਦੀ ਖਬਰ ਨਹੀਂ ਆ ਰਹੀ। ਇਹਦੇ ਉੱਪਰ ਆਮ ਆਦਮੀ ਪਾਰਟੀ ਦਾ ਅਧਿਕਾਰਤ ਬਿਆਨ ਆਉਣਾ ਅਜੇ ਬਾਕੀ ਹੈ। ਅਜੇ ਮੀਡੀਆ ਦੇ ਵਿੱਚ ਇਹ ਖਬਰਾਂ ਚੱਲ ਰਹੀਆਂ ਨੇ। ਇਹ ਵੀ ਹੋ ਸਕਦਾ ਹੈ ਕਿ ਕੱਲ੍ਹ ਨੂੰ ਅੰਦਰੇ ਅੰਦਰ ਸਭ ਕੁਝ ਜਿਹੜਾ ਹੈ ਉਹ ਸੈੱਟ ਹੋ ਜਾਏ ਤੇ ਸਵਾਤੀ ਮਾਲੀਵਾਲ ਇਹ ਕਹਿ ਦੇਵੇ ਕਿ ਅਜਿਹੀ ਕੋਈ ਵੱਡੀ ਗੱਲ ਵਾਪਰੀ ਹੀ ਨਹੀਂ ਹੈ। ਪਰ ਜੇ ਵਾਪਰੀ ਹੈ ਤਾਂ ਬਹੁਤ ਮਾੜੀ ਗੱਲ ਹੈ। ਸਾਰੇ ਹੀ ਇਨਸਾਫ ਪਸੰਦ ਲੋਕਾਂ ਨੂੰ ਇਹ ਗਲਤ ਜਾਪੂਗੀ, ਜਾਪਣੀ ਵੀ ਚਾਹੀਦੀ ਹੈ। ਔਰ ਦੁਬਾਰਾ ਫੇਰ ਮੈਂ ਦੱਸ ਦਿਆਂ ਕਿ ਸਵਾਤੀ ਮਾਲੀਵਾਲ ਦਿੱਲੀ ਦੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੈ। ਮੌਜੂਦਾ ਤੌਰ ਤੇ ਉਹ ਰਾਜ ਸਭਾ ਦੀ ਮੈਂਬਰ ਹੈ, ਰਾਜ ਸਭਾ ਦੀ ਸਾਂਸਦ ਹੈ ਤੇ ਉਸ ਨੇ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਦੇ ਉੱਪਰ ਇਹ ਦੋਸ਼ ਲਾਇਆ ਕਿ ਉਸ ਨੇ ਮੈਨੂੰ ਥੱਪੜ ਮਾਰਿਆ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ KK TV Punjab. ਬਹੁਤ ਮਿਹਰਬਾਨੀ, ਸ਼ੁਕਰੀਆ।